ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਸੋ ਕਹਉ ਟਲ ਗੁਰ ਸੇਵੀਐ, ਅਹਨਿਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਿਹਾਗੜਾ ਮਹਲਾ ਨਾਵਾ। ਹਰ ਕੀ ਗਤ ਨਹਿ ਕੋਊ ਜਾਣੈ, ਜੋਗੀ ਤਪੀ ਜੋਗੀ ਜਤੀ ਤਪੀ ਪਚਹਾਰੇ। ਅਰ ਬਹੁ ਲੋਗ ਸਿਆਨੇ। ਰਹਾਉ। ਛਿਨ ਮਹਿ ਰਾਉ ਰੰਕ ਕਉ ਕਰਈ, ਰਾਉ ਰੰਕ ਕਰ ਡਾਰੇ। ਰੀਤੇ ਭਰੇ ਭਰੇ ਸਖਨਾਵੈ, ਯਹ ਤਾ ਕੋ ਵਿਵਹਾਰੇ। ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣ ਹਾਰਾ। ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੈ ਨਿਆਰਾ। ਅਗਣਤ ਅਪਾਰ ਅਲਖ ਨਿਰੰਜਨ, ਜਿਹ ਸਭ ਜਗ ਭਰਮਾਇਓ। ਸਗਲ ਭਰਮ ਤਜ ਨਾਨਕ ਪ੍ਰਾਣੀ, ਚਰਨ ਤਾਹੇ ਚਿਤ ਲਾਇਓ। ਅਗਣਤ ਅਪਾਰ ਅਲਖ ਨਿਰੰਜਨ, ਜਿਹ ਸਭ ਜਗ ਪਰਮਾਇਓ। ਸਗਲ ਭਰਮ ਤਜ ਨਾਨਕ ਪ੍ਰਾਣੀ, ਚਰਨ ਤਾਹੇ ਚਿਤ ਲਾਇਓ।
ਗੁਰੂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਨਤਮਸਤਕ ਹੋ ਰਹੇ ਸਤਸੰਗੀ ਜਨੋ, ਕਲਗੀਧਰ ਸੱਚੇ ਪਾਤਸ਼ਾਹ ਜੀ ਵੱਲੋਂ ਬਖਸ਼ੀ ਗੁਰਫਤਿਹ ਪ੍ਰਵਾਨ ਕਰਦਿਆਂ ਪ੍ਰੇਮ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਤਿਨਾਂ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਮੁੱਖ ਰੱਖ ਕੇ ਜੋ ਉਹਨਾਂ ਦੇ ਪਾਵਨ ਵਚਨਾਂ ਦੀ ਵਿਚਾਰ ਚੱਲ ਰਹੀ ਹੈ, ਤਿਸ ਦੇ ਅਗਲੇ ਜਿਹੜੇ ਵਚਨ ਹਨ ਉਹ ਬਿਹਾਗੜਾ ਰਾਗ ਵਿੱਚ 537 ਅੰਗ ਦੇ ਉੱਪਰ ਸੁਸ਼ੋਭਿਤ ਹਨ, ਜਿਸ ਵਿੱਚ ਗੁਰੂ ਪਾਤਸ਼ਾਹ ਜੀ ਨੇ ਇਹ ਸਮਝਾਇਆ ਹੈ, ਐ ਮਨੁੱਖ, ਇਹ ਸੰਸਾਰ ਵਿੱਚ ਸਭ ਤੋਂ ਵੱਡੀ ਤਾਕਤ, ਸਮਰੱਥਾ, ਸ਼ਕਤੀ ਅਕਾਲ ਪੁਰਖ ਪਰਮਾਤਮਾ ਦੀ ਹੈ। ਕਿਉਂਕਿ ਜਿਹੜਾ ਮਨੁੱਖ ਹੈ ਇਹ ਛੋਟੀ ਮੋਟੀ ਤਾਕਤ ਪ੍ਰਾਪਤ ਕਰਕੇ, ਸ਼ਕਤੀ ਪ੍ਰਾਪਤ ਕਰਕੇ ਉਹ ਵੱਡੀ ਸ਼ਕਤੀ ਨੂੰ, ਵੱਡੀ ਸਮਰੱਥਾ ਨੂੰ, ਵੱਡੀ ਤਾਕਤ ਨੂੰ ਭੁੱਲ ਜਾਂਦਾ ਹੈ। ਸੋ ਗੁਰੂ ਮਹਾਰਾਜ ਨੇ ਸਮਝਾਇਆ ਕਿ ਉਹ ਜਿਹੜਾ ਅਕਾਲ ਪੁਰਖ ਪਰਮਾਤਮਾ ਹੈ ਨਾ, ਉਹ ਬਹੁਤ ਵੱਡੀ ਤਾਕਤ ਰੱਖਦਾ ਹੈ। ਸੋ ਆਓ ਇਹ ਪਾਵਨ ਵਚਨਾਂ ਨੂੰ ਆਪਾਂ ਨਾਲ ਨਾਲ ਲੈ ਕੇ ਚੱਲੀਏ। ਇੱਕ ਵਾਰ ਸਾਰੀ ਸੰਗਤ ਅਸੀਸ ਰੂਪ ਵਿੱਚ ਆਖੋ ਜੀ, ਸਤਿਨਾਮ ਸ੍ਰੀ ਇੱਕ ਓੰਕਾਰ। ਉਹ ਅਕਾਲ ਪੁਰਖ ਪ੍ਰਮਾਤਮਾ ਇੱਕ ਹੈ, 2 3 4 ਨਹੀਂ, ਅਦੁੱਤੀ ਹੈ, ਜਿਹਦੇ ਵਰਗਾ ਕੋਈ ਦੂਜਾ ਹੈ ਹੀ ਨਹੀਂ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਓੰਕਾਰ ਸਰਬ ਕਾ ਪ੍ਰਕਾਸ਼ਕ ਹੈ, ਆਪ ਹੀ ਸਿਰਜਣਹਾਰ ਹੈ, ਆਪ ਹੀ ਪਾਲਣਹਾਰ ਹੈ, ਆਪ ਹੀ ਸੰਘਾਰਨਹਾਰ ਹੈ।
ਸਤਿਗੁਰ ਪ੍ਰਸਾਦ, ਉਹਦੀ ਪ੍ਰਾਪਤੀ ਗੁਰੂ ਦੀ ਕਿਰਪਾ ਨਾਲ ਹੁੰਦੀ ਹੈ, ਜਾਂ ਸਤ ਨਾਸ ਤੋਂ ਰਹਿਤ ਗੁਰ ਚੇਤਨ ਪ੍ਰਸਾਦ ਕਹੀਏ ਨੰਦ ਸਰੂਪ। ਰਾਗ ਬਿਹਾਗੜਾ, ਬਿਹਾਗੜਾ ਰਾਗ ਹੈ। ਮਹੱਲਾ ਨਾਵਾ ਉਚਾਰਨ ਕਰਨ ਵਾਲੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਹਨ। ਹਰ ਕੀ ਗਤ ਨਹਿ ਕੋ ਜਾਣੈ, ਉਹ ਹਰੀ ਪਰਮਾਤਮਾ ਦੀ ਕੀਮਤ, ਉਹਦਾ ਅੰਤ ਕੋਈ ਅੱਜ ਤੱਕ ਜਾਣ ਨਹੀਂ ਸਕਿਆ। ਹਰ ਕੀ ਗਤ ਨਹਿ ਕੋ ਜਾਣੈ। ਮਹਾਰਾਜ ਜੀ ਕੌਣ ਕੌਣ ਨਹੀਂ ਜਾਣ ਸਕਿਆ? ਅੱਗੇ ਫਿਰ ਦੱਸਦੇ ਹਨ, ਜੋਗੀ ਜਤੀ ਤਪੀ ਪਚ ਹਾਰੇ। ਜੋਗੀ ਕਹੀਏ ਜੋਗ ਸਾਧਨਾ ਕਰਨ ਵਾਲੇ, ਜਿਹੜੇ ਕੰਨਾਂ 'ਚ ਮੁੰਦਰਾਂ ਪਾ ਕੇ, ਜੜਾਵਾਂ ਰੱਖ ਕੇ, ਸੁਆਹ ਮਲ ਕੇ, ਧੂਣੇ ਲਾ ਕੇ, ਹੋਰ ਅਨੇਕਾਂ ਤਰ੍ਹਾਂ ਦਾ ਅਡੰਬਰ ਰਚ ਕੇ ਉਹ ਵੀ ਉਹਦਾ ਅੰਤ ਪਾ ਨਹੀਂ ਸਕੇ। ਜੋਗੀ। ਜਤੀ, ਜਤੀ ਹੁੰਦਾ ਹੈ ਜੋ ਆਪਣੇ ਅਖਲਾਕ ਨੂੰ, ਕਰੈਕਟਰ ਨੂੰ, ਕਿਰਦਾਰ ਨੂੰ ਉੱਚਾ ਰੱਖਦਾ ਹੈ, ਜਤੀ। ਤਪੀ, ਵੱਡੇ ਵੱਡੇ ਤਪੀ, ਤਪੀਸਰ, ਜਿਹੜੇ ਧੂਣੀਆਂ ਤਾਪਦੇ, ਜਲ ਧਾਰੇ ਕਰਦੇ, ਪੁੱਠੇ ਲਮਕਦੇ, ਜੜਾਵਾਂ ਰੱਖਦੇ, ਭੁੱਖੇ ਨੰਗੇ ਰਹਿੰਦੇ, ਜੰਗਲਾਂ ਬੀਆਬਾਨਾਂ 'ਚ ਰਹਿੰਦੇ, ਪਹਾੜਾਂ ਦੀਆਂ ਕੰਦਰਾਂ 'ਚ ਰਹਿੰਦੇ, ਉਹ ਪਚ ਹਾਰੇ, ਹਾਰ ਗਏ। ਅਰ ਬਹੁ ਲੋਗ ਸਿਆਣੇ, ਵੱਡੇ ਵੱਡੇ ਸੂਝਵਾਨ, ਵੱਡੇ ਵੱਡੇ ਅਕਲਮੰਦ, ਵੱਡੇ ਵੱਡੇ ਵਿਦਵਾਨ, ਜ਼ਿਆਦਾ ਪੜ੍ਹੇ ਲਿਖੇ, ਵੱਡੇ ਵੱਡੇ ਖੋਜੀ, ਉਹਨਾਂ ਨੂੰ ਵੀ ਪਰਮਾਤਮਾ ਦਾ ਅੰਤ ਨਹੀਂ ਮਿਲਿਆ। ਜਪਜੀ ਸਾਹਿਬ ਪੜ੍ਹੋ, ਉਹਦੇ ਪਾਤਸ਼ਾਹ ਜੀ ਦਾ ਵਚਨ ਹੈ, ਇਹੋ ਅੰਤ ਨਾ ਜਾਣੈ ਕੋਏ। ਪਹਿਲਾਂ ਲਿਸਟ ਹੈ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨੇ ਦੇਣ ਨਾ ਅੰਤ। ਸਾਰੀ ਲਿਸਟ ਦੇ ਕੇ ਫਿਰ ਪਾਤਸ਼ਾਹ ਕਹਿੰਦੇ, ਇਹੋ ਅੰਤ ਨਾ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਸੋ ਦਰ ਰਹਿਰਾਸ ਦਾ ਵਚਨ ਪੜ੍ਹਦੇ ਆਪਾਂ। ਆਸਾ ਮਹੱਲਾ ਚੌਥਾ, ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤਉ ਪਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਤੂੰ ਦਰਿਆਓ। ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਜੀ ਜੰਤ ਸਭ ਤੇਰਾ ਖੇਲ। ਸਾਰਾ ਮਹਾਰਾਜ ਬਚਨ ਕਰਦੇ। ਉੱਥੇ ਵੀ ਆਹੀ ਵਚਨ ਹੈ। ਔਰ ਇੱਕ ਜਗ੍ਹਾ ਕਬੀਰ ਸਾਹਿਬ ਦਾ ਬਚਨ ਹੈ। ਕੀ ਕਹਿੰਦੇ? ਰਾਜਾ ਸ਼ਰਮ ਮਿੱਤ ਨਹੀਂ ਜਾਣੀ ਤੇਰੀ। ਹੇ ਵੱਡੇ ਆਸ਼ਰਮ ਵਾਲਿਆ, ਵੱਡੇ ਘਰ ਵਾਲਿਆ, ਤੇਰੀ ਅੱਜ ਤੱਕ ਕਿਸੇ ਨੇ ਕੀਮਤ ਨਹੀਂ ਜਾਣੀ, ਅੰਤ ਨਹੀਂ ਪਾਇਆ। ਰਾਜਾ ਸ਼ਰਮ ਮਿੱਤ ਨਹੀਂ ਜਾਣੀ ਤੇਰੀ। ਤੇਰੀ ਤਾਂ ਮੈਂ ਕੀ ਗੱਲ ਕਰਾਂ, ਮੈਂ ਤੇਰੇ ਦਾਸਾਂ ਦਾ ਵੀ ਦਾਸ ਹਾਂ, ਚਰਨ ਧੂੜ ਆਂ, ਤੇਰੇ ਸੰਤਨ ਕੀ ਹਉ ਚੇਰੀ। ਹਸਤੋ ਜਾਏ ਸੋ ਰੋਵਤ ਆਵੈ। ਘਰੋਂ ਬੰਦਾ ਹੱਸਦਾ ਗਿਆ ਸੀ, ਜਦੋਂ ਵਾਪਸ ਆਇਆ ਰੋ ਰਿਹਾ। ਰੋਵਤ ਜਾਏ ਸੋ ਹੱਸੈ। ਇੱਕ ਰੋਂਦਾ ਘਰੋਂ ਨਿਕਲਿਆ ਸੀ, ਜਦੋਂ ਵਾਪਸ ਆਇਆ ਉਹ ਹੱਸ ਰਿਹਾ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਵਸੈ। ਤੂੰ ਕੀ ਕਰ ਸਕਦਾ ਹੈ? ਵਸਦਿਆਂ ਨੂੰ ਉਜਾੜ ਦਿੰਦਾ ਤੇ ਉਜੜੇ ਹੋਇਆਂ ਨੂੰ ਵਸਾ ਦਿੰਦਾ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ। ਧਰਤੀ ਤੇ ਆਕਾਸ਼ ਚੜ੍ਹਾਵੈ, ਚੜ੍ਹੇ ਆਕਾਸ਼ ਗਿਰਾਵੈ। ਫਿਰ ਕੀ ਕਹਿੰਦੇ? ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਦਾਰੀ। ਵੱਡੇ ਵੱਡੇ ਮੂਰਖਾਂ ਨੂੰ ਵਿਦਵਾਨ ਬਣਾ ਦਿੰਦਾ ਹੈ ਤੇ ਵੱਡੇ ਵੱਡੇ ਵਿਦਵਾਨਾਂ ਦੀ ਮੱਤ ਤੇ ਪਰਦਾ ਵੀ ਪਾ ਦਿੰਦਾ ਹੈ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ। ਕਹੋ ਕਬੀਰ, ਕੀ ਕਹਿੰਦੇ ਕਬੀਰ ਸਾਹਿਬ? ਹੇ ਅਕਾਲ ਪੁਰਖ ਪਰਮਾਤਮਾ, ਮੈਂ ਤੇਰੇ ਤੋਂ ਸਦਕੇ ਆਂ, ਮੈਂ ਤੇਰੇ ਤੋਂ ਕੁਰਬਾਨ ਆਂ। ਕਿਉਂ? ਤੂੰ ਐਡੀ ਵੱਡੀ ਤਾਕਤ ਦਾ ਮਾਲਕ ਹੈ। ਜਪਜੀ ਸਾਹਿਬ ਵਿੱਚ ਕੀ ਕਿਹਾ ਮਹਾਰਾਜ ਨੇ? ਸਾਲਾਹੀ ਸਾਲਾਹੇ, ਸਲਾਹੁਣ ਯੋਗ ਪ੍ਰਮਾਤਮਾ ਨੂੰ ਸਲਾਹਿਆ ਕਰੋ।
ਉਹਦੀ ਬੰਦਗੀ ਕਰੋ, ਵਡਿਆਈ ਕਰੋ, ਪਰ ਇੱਕ ਗੱਲ ਯਾਦ ਰੱਖਿਓ, ਉਹ ਅਕਾਲ ਪੁਰਖ ਪਰਮਾਤਮਾ ਤੁਹਾਡੀ ਸੁਰਤ ਦੇ ਭਾਂਡੇ 'ਚ ਕੈਦ ਨਹੀਂ ਹੋ ਸਕਦਾ। ਸਾਲਾਹੀ ਸਾਲਾਹੀ ਏਤੀ ਸੁਰਤ ਨਾ ਪਾਈਆ, ਨਦੀਆਂ ਅਤੈ ਵਾਹ ਪਵਹਿ ਸਮੁੰਦ ਨਾ ਜਾਣੀਐ। ਪੁੱਛਿਆ ਮਹਾਰਾਜ ਨੂੰ, ਫਿਰ ਸਲਾਉਣ ਦਾ, ਵਡਿਆਉਣ ਦਾ, ਬੰਦਗੀ ਕਰਨ ਦਾ ਕੀ ਫਾਇਦਾ? ਪਾਤਸ਼ਾਹ ਜੀ ਕਹਿੰਦੇ ਨਦੀਆਂ ਨਾਲੇ ਵਾੜੇ ਸਮੁੰਦਰ 'ਚ ਜਾ ਕੇ ਮਿਲ ਜਾਂਦੇ ਆ, ਸਮੁੰਦਰ ਦਾ ਰੂਪ ਹੋ ਜਾਂਦੇ ਆ, ਪਰ ਇੱਕ ਗੱਲ ਯਾਦ ਰੱਖਿਓ, ਸਮੁੰਦਰ ਬਾਰੇ ਦੱਸ ਨਹੀਂ ਸਕਦੇ। ਰੱਬ ਦੇ ਪਿਆਰੇ ਰੱਬ ਵਿੱਚ ਮਿਲ ਜਾਂਦੇ ਆ, ਉਹਦਾ ਰੂਪ ਹੋ ਜਾਂਦੇ ਆ, ਪਰ ਉਹਦੇ ਬਾਰੇ ਦੱਸ ਨਹੀਂ ਸਕਦੇ ਉਹ ਕਿੱਡਾ ਕੁ ਹੈ। ਅਬ ਤੋ ਜਾਏ ਚੜੇ ਸਿੰਘਾਸਣ, ਮਿਲ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਇਹ ਪ੍ਰਾਪਤੀ ਹੈ ਉਹਨਾਂ ਦੀ, ਮਿਲ ਗਏ ਪਰ ਉਹਦੇ ਬਾਰੇ ਦੱਸ ਨਹੀਂ ਸਕਦੇ। ਯੂਨਾਨ ਦਾ ਬਹੁਤ ਵੱਡਾ ਫਿਲਾਸਫਰ ਹੈ ਸੁਕਰਾਤ, ਜਿਹੜਾ ਬਹੁਤ ਵੱਡੀ ਜਾਣਕਾਰੀ ਰੱਖਦਾ ਸੀ। ਉਹਦੀ ਫਿਲਾਸਫੀ ਜਗਤ ਪ੍ਰਸਿੱਧ ਹੈ, ਉਹਦਾ ਗਿਆਨ ਜਗਤ ਪ੍ਰਸਿੱਧ ਹੈ। ਇੱਕ ਦਿਨ ਤੁਰਿਆ ਜਾ ਰਿਹਾ ਸੀ, ਪਾਣੀ ਦੇ ਕਿਨਾਰੇ ਤੇ ਇੱਕ ਬੱਚਾ ਗੜਵੀ ਲੈ ਕੇ ਬੈਠਾ ਹੈ, ਭਰ ਭਰ ਕੇ ਚੂਲੀਆਂ ਆਪਣੀ ਗੜਵੀ ਦੇ ਵਿੱਚ ਪਾ ਰਿਹਾ ਹੈ। ਸੁਕਰਾਤ ਉਹ ਬੱਚੇ ਨੂੰ ਪੁੱਛਦਾ, ਕਹਿੰਦਾ ਵੀ ਕੀ ਕਰਦਾ ਹੈ? ਕਹਿੰਦਾ ਮੈਂ ਆਹ ਜਿਹੜਾ ਦਰਿਆ ਨੇ ਨਾ, ਇਹ ਸਾਰਾ ਪਾਣੀ ਆਪਣੇ ਕੁੱਜੇ 'ਚ ਪਾਉਣਾ। ਉਹ ਕਹਿੰਦਾ ਇਹ ਨਹੀਂ ਹੋਣਾ, ਇਹ ਨਹੀਂ ਹੋਣਾ। ਉਸ ਬੱਚੇ ਨੇ ਕੁੱਜਾ ਪਾਣੀ 'ਚ ਵਗਾ ਕੇ ਮਾਰਿਆ। ਕਹਿੰਦਾ ਜੇ ਇਹ ਨਹੀਂ ਹੋ ਸਕਦਾ ਤਾਂ ਇਹ ਤਾਂ ਹੋ ਸਕਦਾ ਹੈ। ਸੁਕਰਾਤ ਕਹਿੰਦਾ ਕੀ ਹੋ ਸਕਦਾ ਹੈ? ਕਹਿੰਦਾ ਜੇ ਆਹ ਸਾਰਾ ਪਾਣੀ ਕੁੱਜੇ 'ਚ ਨਹੀਂ ਪੈ ਸਕਦਾ, ਮੇਰਾ ਕੁੱਜਾ ਤਾਂ ਪਾਣੀ 'ਚ ਪੈ ਸਕਦਾ ਨਾ। ਇੰਨੀ ਗੱਲ ਕਹਿਣ ਦੀ ਦੇਰ ਸੀ, ਸੁਕਰਾਤ ਨੇ ਪੈਰ ਫੜ ਲਏ ਉਹਦੇ। ਕਹਿੰਦਾ ਤੂੰ ਤਾਂ ਉਸਤਾਦ ਨਿਕਲਿਆ, ਬਹੁਤ ਵੱਡੀ ਗੱਲ ਸਮਝਾਤੀ। ਉਹ ਕਹਿੰਦਾ ਮੈਂ ਤੈਨੂੰ ਕੀ ਸਮਝਾਇਆ? ਕਹਿੰਦਾ ਮੈਂ ਵੀ ਤੇਰੇ ਵਾਲੇ ਕੰਮ ਕਰਨ ਨੂੰ ਫਿਰਦਾ ਸੀ, ਰੱਬ ਦਾ ਗਿਆਨ, ਰੱਬ ਦਾ ਧਿਆਨ, ਰੱਬ ਦੀਆਂ ਗੱਲਾਂ ਮੈਂ ਆਪਣੇ ਆਹ ਸੁਰਤ ਦੇ ਕੁੱਜੇ 'ਚ ਪਾਉਣਾ ਚਾਹੁੰਦਾ ਸੀ ਵੀ ਸਾਰਾ ਇਲਮ ਮੈਂ ਇਕੱਠਾ ਕਰ ਲਵਾਂ, ਪਰ ਮੈਨੂੰ ਗੱਲ ਸਮਝ ਪੈ ਗਈ ਕਿ ਰੱਬ ਦਾ ਕੋਈ ਅੰਤ ਨਹੀਂ ਪਾ ਸਕਦਾ। ਉਹਦਾ ਅਸੀਂ ਅੰਤ ਨਹੀਂ ਪਾ ਸਕਦੇ, ਪਰ ਉਹ 'ਚ ਸਮਾ ਜ਼ਰੂਰ ਸਕਦੇ ਹਾਂ।
ਬੰਦਗੀ ਕਰਨ ਵਾਲਾ ਸਮਾ ਜਾਂਦਾ ਹੈ, ਪਰ ਉਹਦਾ ਅੰਤ ਨਹੀਂ ਪਾ ਸਕਦਾ। ਗੁਰੂ ਤੇਗ ਬਹਾਦਰ ਮਹਾਰਾਜ ਇਹੀ ਸਮਝਾ ਰਹੇ, ਹਰ ਕੀ ਗਤ ਨ ਕੋ ਜਾਣੈ, ਜੋਗੀ ਜਤੀ ਤਪੀ ਪਜ ਹਾਰੇ, ਅਰ ਬਹੁ ਲੋਗ ਸਿਆਣੇ। ਰਹਾਉ। ਅਸਥਾਈ ਦੇ ਕੇ ਵਚਨ ਕਰਦੇ, ਛਿਨ ਮਹਿ ਰਾਉ ਰੰਕ ਕਉ ਕਰਈ। ਇੱਕ ਛਿਨ ਵਿੱਚ, ਛਿਨ ਕੀ ਹੁੰਦਾ ਜੀ? ਬਿਲਕੁਲ ਛੋਟਾ ਸਮਾਂ। ਕੀ ਕਰ ਸਕਦਾ ਉਹ? ਪਾਤਸ਼ਾਹ ਜੀ ਕਹਿੰਦੇ ਵੱਡੇ ਵੱਡੇ ਰਾਜਿਆਂ ਨੂੰ ਕੰਗਾਲ ਬਣਾ ਸਕਦਾ ਇੱਕ ਛਿਣ 'ਚ। ਛਿਨ ਮਹਿ ਰਾਉ ਰੰਕ ਕਉ ਕਰਈ, ਰਾਉ ਰੰਕ ਕਰ ਡਾਰੇ। ਵੱਡੇ ਵੱਡੇ ਕੰਗਾਲਾਂ ਨੂੰ ਉਹ ਰਾਜੇ ਬਣਾ ਸਕਦਾ। ਇਹ ਅਕਾਲ ਪੁਰਖ ਪਰਮਾਤਮਾ ਦੀ ਤਾਕਤ ਹੈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਬਗਦਾਦ ਗਏ ਨਾ, ਇਹ ਬਗਦਾਦ ਪੀਰਾਂ ਦਾ ਗੜ੍ਹ ਸੀ। ਵੱਡੇ ਵੱਡੇ ਪੀਰ ਇੱਥੇ ਰਹਿੰਦੇ ਸੀ। ਵੱਡੀ ਮਹਿਮਾ ਸੀ ਇਸ ਸਥਾਨ ਦੀ। 500 ਏਕੜ ਵਿੱਚ ਕਬਰਸਤਾਨ ਸੀ ਇੱਥੇ। ਹਰਨਾਕਸ਼ ਤੇ ਪ੍ਰਹਿਲਾਦ ਦੀ ਵਾਰਤਾ ਇੱਥੇ ਹੀ ਹੋਈ ਹੈ। ਤੇ ਜਦੋਂ ਪਾਤਸ਼ਾਹ ਉੱਥੇ ਪਹੁੰਚੇ, ਦਸਤਗੀਰ ਪੀਰ ਨਾਲ ਵੱਡੀ ਉੱਥੇ ਚਰਚਾ ਹੋਈ ਹੈ। ਤੇ ਮਹਾਰਾਜ ਨੂੰ ਕਹਿੰਦੇ ਜੀ ਮੇਰੇ ਕੁਝ ਸਵਾਲ ਨੇ, ਦੱਸੋਗੇ? ਪਾਤਸ਼ਾਹ ਜੀ ਕਹਿੰਦੇ ਹਾਂ, ਸਵਾਲਾਂ ਤੋਂ ਮੈਂ ਕਦੇ ਭੱਜਿਆ ਨਹੀਂ, ਪਰ ਸਵਾਲ ਬੰਦੇ ਦਾ ਆਪਣਾ ਹੋਵੇ। ਕਈ ਵਾਰੀ ਅਸੀਂ ਸੁਣੇ ਸੁਣਾਏ ਸਵਾਲਾਂ ਨੂੰ ਆਪਣੇ ਦਿਮਾਗ ਦਾ ਭਾਰ ਬਣਾਉਂਦੇ ਹਾਂ। ਉਹ ਸਵਾਲ ਨਹੀਂ ਹੁੰਦੇ, ਭਾਰ ਹੁੰਦਾ। ਸਵਾਲ ਉਹੀ ਹੁੰਦਾ ਜਿਹੜਾ ਸਾਡੇ ਅੰਦਰੋਂ ਪੈਦਾ ਹੁੰਦਾ ਅੰਦਰੋਂ। ਉਹ ਕਹਿੰਦਾ ਜੀ ਮੇਰਾ ਸਵਾਲ ਹੈ ਵੀ ਰੱਬ ਦਾ ਮੂੰਹ ਕਿੱਧਰ ਹੈ? ਰੱਬ ਦਾ ਮੂੰਹ ਕਿੱਧਰ? ਪਾਤਸ਼ਾਹ ਜੀ ਕਹਿੰਦੇ ਤਾਂ ਬਿਲਕੁਲ ਸੌਖਾ ਜਿਹਾ ਹੈ, ਪੀਰ ਜੀ ਦੀਵਾ ਜਗਾਓ। ਦੀਵਾ ਜਗਾਤਾ। ਮਹਾਰਾਜ ਕਹਿੰਦੇ ਜਿਹੜੇ ਦੀਵੇ ਦੀ ਜੋਤ ਹੈ ਇਹਦਾ ਮੂੰਹ ਕਿੱਧਰ ਹੈ? ਕਹਿੰਦੇ ਜੀ ਸਾਰੇ ਪਾਸੇ। ਕਹਿੰਦੇ ਰੱਬ ਦਾ ਮੂੰਹ ਵੀ ਸਾਰੇ ਪਾਸੇ ਹੀ ਹੈ। ਆਪਾਂ ਭਰਮਾਂ 'ਚ ਪੈ ਜਾਂਦੇ ਹਾਂ ਵੀ ਮਹਾਰਾਜ ਦਾ ਪ੍ਰਕਾਸ਼ ਕਰਨਾ ਕਿੱਧਰ ਨੂੰ ਮੂੰਹ ਕਰੀਏ, ਚੜ੍ਹਦੇ ਵਾਲੇ ਪਾਸੇ ਕਰੀਏ, ਛਿਪਦੇ ਵਾਲੇ ਪਾਸੇ ਕਰੀਏ। ਤੇ ਮਹਾਰਾਜ ਕੀ ਕਹਿੰਦੇ? ਕਹਿੰਦੇ ਭਾਈ ਜਿਵੇਂ ਦੀਵਾ ਜਗਦਾ ਹੈ, ਜਿੱਧਰੋਂ ਮਰਜ਼ੀ ਵੇਖੋ ਲਾਟ ਉੱਧਰ ਹੀ ਦਿਸਦੀ ਹੈ ਤੁਹਾਨੂੰ, ਰੱਬ ਦਾ ਮੂੰਹ ਸਾਰੇ ਪਾਸੇ ਹੀ ਹੈ। ਦੂਜਾ ਸਵਾਲ ਸੀ ਕਹਿੰਦਾ ਮਹਾਰਾਜ ਰੱਬ ਤੋਂ ਪਹਿਲਾਂ ਕੀ ਹੈ? ਪਾਤਸ਼ਾਹ ਕਹਿੰਦੇ ਪੀਰ ਜੀ ਗਿਣਤੀ ਆਉਂਦੀ ਹੈ ਤੈਨੂੰ? ਕਹਿੰਦਾ ਜੀ ਹਾਂ। ਕਹਿੰਦੇ ਗਿਣੋ ਫਿਰ। ਮੋਤੀ ਪਾਈ ਫਿਰਦਾ ਸੀ ਬੋਝੇ 'ਚ, ਕੱਢ ਲਏ, ਇੱਧਰੋਂ ਮੁੱਠੀ 'ਚੋਂ ਇੱਧਰ ਸਿੱਟੀ ਗਿਆ, 1 2 3 4। ਕਹਿੰਦੇ ਇੰਨੀ ਦੂਰ ਨਹੀਂ ਜਾਣਾ, ਇੱਕ ਤੋਂ ਪਹਿਲਾਂ ਕੀ ਹੈ?
ਕਹਿੰਦੇ ਜੀ ਇੱਕ ਤੋਂ ਪਹਿਲਾਂ ਤਾਂ ਬਸ ਇੱਕ ਹੀ ਹੈ। ਕਹਿੰਦੇ ਰੱਬ ਤੋਂ ਪਹਿਲਾਂ ਤਾਂ ਰੱਬ ਹੀ ਹੈ ਬਸ, ਹੋਰ ਕੁਛ ਨਹੀਂ। ਤੀਜਾ ਸਵਾਲ, ਕਹਿੰਦਾ ਜੀ ਜੇ ਰੱਬ ਸਾਰੀਆਂ ਥਾਵਾਂ ਤੇ ਹੈ, ਰੱਬ ਦਾ ਮੂੰਹ ਸਾਰੇ ਪਾਸੇ ਹੈ, ਦਿਸਦਾ ਕਾਹਤੋਂ ਨਹੀਂ ਉਹ? ਮਹਾਰਾਜ ਕਹਿੰਦੇ ਐਂ ਕਰੀ, ਕੱਲ੍ਹ ਨੂੰ ਦੁੱਧ ਲੈ ਕੇ ਆਈ, ਫਿਰ ਗੱਲ ਕਰਾਂਗੇ। ਅਗਲੇ ਦਿਨ ਦੁੱਧ ਦਾ ਕੁੱਜਾ ਭਰ ਕੇ ਲਿਆਇਆ। ਚੇਲੇ ਬਹੁਤ ਸੀ, ਤਮਾਸ਼ਬੀਨ ਬੰਦੇ ਵੀ ਇਕੱਠੇ ਹੋ ਗਏ, ਸਵਾਲ ਜਵਾਬ ਹੋ ਰਹੇ ਨੇ, ਸੁਣਦੇ ਆ ਜਾ ਕੇ। ਪਾਤਸ਼ਾਹ ਕਹਿੰਦੇ ਪੀਰ ਜੀ ਵੀ ਵਿੱਚ ਕੀ ਹੈ ਇਹਦੇ? ਕਹਿੰਦਾ ਮਹਾਰਾਜ ਮੈਂ ਫਿੱਕਾ ਹੀ ਲੈ ਕੇ ਆਇਆ, ਨਾ ਸ਼ਹਿਦ ਪਾਇਆ, ਨਾ ਸ਼ੱਕਰ ਪਾਈ, ਨਾ ਗੁੜ ਪਾਇਆ। ਮਹਾਰਾਜ ਕਹਿੰਦੇ ਮੈਂ ਉਹ ਨਹੀਂ ਪੁੱਛਦਾ, ਇਹਦੇ ਵਿੱਚ ਕੀ ਹੈ? ਕਹਿੰਦਾ ਜੀ ਕੁਛ ਨਹੀਂ, ਫਿੱਕਾ ਹੀ ਹੈ। ਮਹਾਰਾਜ ਕਹਿੰਦੇ ਨਹੀਂ, ਇਹਦੇ ਵਿੱਚ ਦਹੀਂ ਵੀ ਹੈ, ਇਹਦੇ ਵਿੱਚ ਮੱਖਣ ਵੀ ਹੈ, ਇਹਦੇ ਵਿੱਚ ਦੇਸੀ ਘੀ ਵੀ ਹੈ, ਪਰ ਮਿਲਦਾ ਤਾਂ ਹੈ ਜਿਹਨੂੰ ਜਾਗ ਲਾਉਣਾ ਆ ਗਿਆ। ਜਾਗ ਤੋਂ ਬਿਨਾਂ ਨਹੀਂ। ਇਸੇ ਤਰ੍ਹਾਂ ਪਰਮਾਤਮਾ ਸਾਰੀਆਂ ਥਾਵਾਂ ਤੇ ਹੈ, ਮਿਲਦਾ ਉਹਨੂੰ ਹੈ ਜਿਹਨੇ ਭਾਂਡਾ ਸ਼ੁੱਧ ਕਰ ਲਿਆ। ਭਾਂਡਾ ਧੋਏ ਬੈਸ ਧੂਪ ਦੇਵੋ ਤਾਂ ਦੁੱਧੈ ਕੋ ਜਾਵੋ। ਚੌਥਾ ਸਵਾਲ, ਕਹਿੰਦਾ ਜੀ ਰੱਬ ਕਰ ਕੀ ਸਕਦਾ ਹੈ? ਮਹਾਰਾਜ ਕਹਿੰਦੇ ਪੀਰ ਜੀ ਉੱਪਰ ਬੈਠਾ ਸਵਾਲ ਕਰਦਾ ਸੀ, ਮਹਾਰਾਜ ਹੇਠਾਂ ਖੜੇ, ਉੱਪਰ ਬੈਠਾ ਸੀ ਆਸਨ ਤੇ। ਕਹਿੰਦੇ ਤਿੰਨ ਗੱਲਾਂ ਦੱਸ ਮੈਨੂੰ, ਇਹ ਜਿਹੜਾ ਸਵਾਲ ਤੂੰ ਮੈਨੂੰ ਕਰੀ ਜਾ ਰਿਹਾ ਹੈ, ਮੈਨੂੰ ਤੂੰ ਆਪਣਾ ਚੇਲਾ ਸਮਝ ਕੇ ਕਰਦਾ ਹੈ, ਗੁਰ ਭਾਈ ਸਮਝ ਕੇ ਕਰਦਾ ਹੈ, ਜਾਂ ਗੁਰੂ ਸਮਝ ਕੇ ਕਰਦਾ? ਕਹਿੰਦੇ ਚੇਲਾ ਮੈਂ ਤੇਰਾ ਹੈ ਨਹੀਂ, ਮੈਂ ਤੇਰੇ ਤੋਂ ਗੁਰੂ ਦੀਖਿਆ ਲਈ ਹੋਵੇ, ਗੁਰ ਭਾਈ ਵੀ ਆਪਾਂ ਨਹੀਂ ਹੈ, ਇੱਕੋ ਗੁਰੂ ਦੇ ਚੇਲੇ ਹੋਈਏ, ਪੜ੍ਹੇ ਹੋਈਏ। ਕਹਿੰਦਾ ਜੀ ਮੈਂ ਤੁਹਾਨੂੰ ਆਪਣਾ ਗੁਰੂ ਸਮਝ ਕੇ ਸਵਾਲ ਕਰਦਾ। ਪਾਤਸ਼ਾਹ ਕਹਿੰਦੇ ਕਿੱਡੀ ਹਾਸੋਹੀਣੀ ਗੱਲ ਹੈ, ਚੇਲਾ ਉੱਪਰ ਬੈਠਾ ਹੋਵੇ ਤੇ ਗੁਰੂ ਹੇਠਾਂ ਖੜਾ ਹੋਵੇ। ਇਹਨੇ ਮਾਰੀ ਪਲਾਕੀ, ਹੇਠਾਂ ਆ ਗਿਆ। ਮਹਾਰਾਜ ਨੇ ਪਲਾਕੀ ਮਾਰੀ, ਉੱਪਰ ਬਹਿ ਗਏ ਜਾ ਕੇ। ਕਹਿੰਦੇ ਪੀਰ ਜੀ ਸਮਝਿਆ ਕੁਝ? ਕਹਿੰਦਾ ਜੀ ਨਾ। ਕਹਿੰਦੇ ਰੱਬ ਆਹੀ ਕਰਦਾ, ਜਿਹੜੇ ਮੇਰੇ ਵਰਗੇ ਹੇਠਾਂ ਫਿਰਦੇ ਹੁੰਦੇ ਨੇ ਚੱਕ ਕੇ ਆਸਣਾਂ ਤੇ ਬਿਠਾ ਦਿੰਦਾ ਹੈ, ਜਿਹੜੇ ਤੇਰੇ ਵਰਗੇ ਆਸਣਾਂ ਤੇ ਬੈਠੇ ਹੁੰਦੇ ਨੇ ਉਹਨੂੰ ਹੇਠਾਂ ਲਾਹ ਲੈਂਦਾ। ਨਦਰ ਪੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਇਂਦਾ, ਦਰ ਮੰਗਣ ਭੇਖਣ ਆਪਾਂ। ਇਹ ਗੱਲਾਂ ਕਿਉਂ ਕਹਿ ਰਹੇ ਨੇ ਮਹਾਰਾਜ, ਕਦੇ ਸਮਝੇ ਆਪਾਂ? ਜਦੋਂ ਵੀ ਬਾਣੀ 'ਚ ਰੱਬ ਦੀ ਤਾਕਤ ਆਊਗੀ ਨਾ, ਵੀ ਰੱਬ ਬਹੁਤ ਵੱਡੀ ਤਾਕਤ ਦਾ ਮਾਲਕ ਹੈ, ਇੱਕ ਛਿਣ ਵਿੱਚ ਉਹ ਕੰਗਾਲ ਬਣਾ ਦਿੰਦਾ ਹੈ, ਇੱਕ ਛਿਣ ਵਿੱਚ ਹੀ ਰਾਜੇ ਬਣਾ ਦਿੰਦਾ ਹੈ, ਇਹ ਤਾਂ ਮਹਾਰਾਜ ਕਹਿ ਰਹੇ ਨੇ ਬੰਦਿਆ ਤੈਨੂੰ ਆਕੜ ਕੇ ਤੁਰਨ ਦੀ ਆਦਤ ਹੈ। ਜਦੋਂ ਤੂੰ ਤੁਰਦਾ ਕਿਸੇ ਦੇ ਤੂੰ ਮੋਢਾ ਮਾਰਦਾ, ਕਿਸੇ ਦੇ ਗੋਡਾ ਮਾਰਦਾ, ਕਿਸੇ ਦੇ ਠੁੱਡ ਮਾਰਦਾ, ਇਹ ਬੰਦੇ ਦੀ ਆਦਤ ਹੈ। ਕਿਉਂਕਿ ਭਾਂਡਾ ਛੋਟਾ ਹੋਵੇ, ਵਸਤੂ ਵੱਡੀ ਪੈ ਜੇ, ਉਹ ਭਾਂਡਾ ਉਛਲਦਾ ਹੈ। ਮਹਾਰਾਜ ਤਾਂ ਦੱਸਦੇ ਨੇ ਵੀ ਉਹ ਐਡੀ ਵੱਡੀ ਤਾਕਤ ਦਾ ਮਾਲਕ ਹੈ, ਡਰ ਚ ਰਿਹਾ ਕਰ ਉਹਦੇ।
ਉਹ ਇੱਕ ਮਿੰਟ ਵਿੱਚ ਭਾਂਡੇ ਭਰ ਵੀ ਦਿੰਦਾ ਹੈ, ਖਾਲੀ ਵੀ ਕਰ ਦਿੰਦਾ ਹੈ। ਛਿਣ ਮੈਂ ਰਾਉ ਰੰਕ ਕਉ ਕਰਈ, ਰਾਉ ਰੰਕ ਕਰ ਡਾਰੇ। ਰੀਤੇ ਭਰੇ, ਰੀਤੇ ਜਿਹੜੇ ਖਾਲੀ ਹੋਣ ਉਹਨਾਂ ਨੂੰ ਭਰ ਦਿੰਦਾ ਹੈ। ਭਰੇ ਸਖਣਾਵੈ, ਜਿਹੜੇ ਭਰੇ ਹੋਣ ਉਹਨਾਂ ਨੂੰ ਖਾਲੀ ਕਰ ਦਿੰਦਾ ਹੈ। ਯਹ ਤਾ ਕੋ ਵਿਵਹਾਰੇ, ਇਹਦਾ ਸੁਭਾਅ ਹੈ, ਇਹ ਉਹਦੀ ਤਾਕਤ ਹੈ, ਇਹ ਉਹਦੇ ਕੌਤਕ ਨੇ। ਆਪਣੀ ਮਾਇਆ ਆਪ ਪਸਾਰੀ, ਇਹ ਜਿੰਨੀ ਵੀ ਰਚਨਾ ਵੇਖਦੇ ਹਾਂ ਵਾਹਿਗੁਰੂ ਦੀ ਹੈ। ਆਪ ਹੈ ਦੇਖਣ ਹਾਰਾ, ਆਪ ਹੀ ਸਾਰੇ ਜੀਵਾਂ ਨੂੰ ਦੇਖ ਰਿਹਾ ਹੈ, ਮਾਇਆ ਦਾ ਖੇਲ ਰਚ ਕੇ ਵੇਖ ਰਿਹਾ ਸਭ ਨੂੰ। ਨਾਨਾ ਰੂਪ ਧਰੇ ਬਹੁ ਰੰਗੀ, ਤੇ ਜਿਹੜੀ ਰਚਨਾ ਬਣਾਈ ਇੱਕ ਤਰ੍ਹਾਂ ਦੀ ਨਹੀਂ ਹੈ, ਤਰ੍ਹਾਂ ਤਰ੍ਹਾਂ ਦੀ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੋ ਪਾਈ। ਨਾਨਾ ਰੂਪ, ਬੜੇ ਰੂਪਾਂ ਚ ਹੈ। ਧਰੇ ਬਹੁ ਰੰਗੀ ਸਭ ਤੇ ਰਹੈ ਨਿਆਰਾ। ਕੋਈ ਇੱਥੇ ਖੁਸ਼ ਹੈ, ਕੋਈ ਇੱਥੇ ਦੁਖੀ ਹੈ, ਕੋਈ ਅਮੀਰ ਹੈ, ਕੋਈ ਗਰੀਬ ਹੈ, ਕੋਈ ਵਿਸਮਾਦ ਵਿੱਚ ਹੈ, ਕੋਈ ਚਿੰਤਾ ਵਿੱਚ ਹੈ, ਕੋਈ ਗੁਰਮੁਖ ਹੈ, ਕੋਈ ਮਨਮੁਖ ਹੈ। ਉਹ ਬੈਠਾ ਸਭ ਦੇ ਅੰਦਰ ਹੈ, ਪਰ ਨਿਰਲੇਪ ਹੈ। ਜਿਵੇਂ ਆ ਪ੍ਰਕਾਸ਼ ਹੈ, ਇਸ ਪ੍ਰਕਾਸ਼ ਅੰਦਰ ਬਾਣੀ ਦਾ ਜਾਪ ਹੋ ਰਿਹਾ ਹੈ, ਕਥਾ ਕੀਰਤਨ ਹੋ ਰਿਹਾ, ਦੀਵਾਨ ਲੱਗਿਆ ਹੈ। ਮਾਫ ਕਰਿਓ, ਜਿੱਥੇ ਜੂਆ ਘਰ ਹੈ ਪ੍ਰਕਾਸ਼ ਉੱਥੇ ਵੀ ਹੈ। ਜੋ ਇੱਥੇ ਹੋ ਰਿਹਾ ਇਹਦਾ ਅਸਰ ਪ੍ਰਕਾਸ਼ ਤੇ ਨਹੀਂ ਹੈ, ਜੋ ਜੂਏ ਘਰ 'ਚ ਹੋ ਰਿਹਾ ਉਹਦਾ ਅਸਰ ਵੀ ਪ੍ਰਕਾਸ਼ ਤੇ ਨਹੀਂ ਹੈ। ਬਸ ਇਸੇ ਤਰ੍ਹਾਂ ਅਕਾਲ ਪੁਰਖ ਪ੍ਰਮਾਤਮਾ ਸਭ ਦੇ ਅੰਦਰ ਹੈ, ਹਰ ਜਗ੍ਹਾ ਤੇ ਹੈ, ਪਰ ਨਿਰਲੇਪ ਹੈ, ਵੱਖਰਾ ਹੈ। ਉਹ ਗੁਰਮੁਖ ਦੇ ਅੰਦਰ ਵੀ ਹੈ, ਮਨਮੁਖ ਦੇ ਅੰਦਰ ਵੀ ਹੈ, ਸਭ ਦੇ ਵਿੱਚ ਹੈ। ਉਹਨੂੰ ਕਿਸੇ ਨਾਲ ਈਰਖਾ ਨਹੀਂ ਆ, ਉਹਦਾ ਕਿਸੇ ਨਾਲ ਵੈਰ ਨਹੀਂ ਆ। ਉਹ ਕਿਸੇ ਨੂੰ ਕਹੇ ਵੀ ਮੈਂ ਤੇਰੇ 'ਚ ਰਹਿਣਾ ਨਹੀਂ, ਨਹੀਂ, ਸਭ ਦੇ ਵਿੱਚ ਬੈਠਾ ਵੇਖ ਰਿਹਾ ਹੈ। ਅਗਣਤ ਅਪਾਰ ਅਲਖ ਨਿਰੰਜਨ, ਪਾਤਸ਼ਾਹ ਕਹਿੰਦੇ ਗਿਣਤੀ ਤੋਂ ਪਰੇ ਹੈ। ਆਪਾਂ ਕੀ ਕਰਦੇ ਹਾਂ? ਆਪਾਂ ਗਿਣਤੀ 'ਚ ਪਾਉਣੇ ਆ ਉਹਨੂੰ। ਮੈਂ ਇੰਨੇ ਪਾਠ ਕਰਾਂਗਾ, ਰੱਬ ਖੁਸ਼ ਹੋ ਜੇ। ਗਿਣਤੀ ਨਹੀਂ, ਉਹ ਗਿਣਤੀ ਦੇ ਵਿੱਚ ਨਹੀਂ ਆਉਂਦਾ, ਅਗਣਤ ਹੈ ਉਹ, ਅਪਾਰ, ਪਾਰਾਵਾਰ ਤੋਂ ਰਹਿਤ ਹੈ, ਅਲੱਖ, ਲਖਿਆ ਨਹੀਂ ਜਾਂਦਾ, ਨਿਰੰਜਨ, ਨਿਰ ਰਹਿਤ, ਅੰਜਨ ਹੁੰਦੀ ਹੈ ਕਾਲਕ ਸੁਰਮਾ, ਮਾਇਆ ਦੀ ਕਾਲਕ ਤੋਂ ਰਹਿਤ ਹੈ। ਜਿਹ ਸਭ ਜਗ ਪਰਮਾਇਓ, ਪਰ ਕਰ ਕੀ ਰਿਹਾ? ਉਹਨੇ ਸਾਰਾ ਸੰਸਾਰ ਮਾਇਆ 'ਚ ਹੀ ਭਰਮਾਇਆ ਪਿਆ। ਐਡੀ ਤਾਕਤ ਹੈ ਉਹਦੀ। ਸਗਲ ਭਰਮ ਤਜ ਨਾਨਕ ਪ੍ਰਾਣੀ। ਮਹਾਰਾਜ ਹੁਣ ਤੁਸੀਂ ਰੱਬ ਬਾਰੇ ਤਾਂ ਦੱਸਤਾ, ਤੇ ਸਾਨੂੰ ਵੀ ਦੱਸੋ ਅਸੀਂ ਕੀ ਕਰੀਏ। ਅਖੀਰਲੀ ਤੁਕ 'ਚ ਕਹਿੰਦੇ ਸਾਰੇ ਭਰਮ ਛੱਡ ਦਿਓ। ਸਗਲ ਭਰਮ ਤਜ ਨਾਨਕ ਪ੍ਰਾਣੀ, ਚਰਨ ਤਾਹੇ ਚਿੱਤ ਲਾਇਓ। ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਨਾਲ ਚਿੱਤ ਲਾ ਲਓ ਆਪਣਾ, ਤੇ ਜਿੰਨੇ ਵੀ ਭਰਮ ਨੇ ਇਹਨਾਂ ਨੂੰ ਛੱਡ ਦਿਓ, ਉਹਦੇ ਭੈ 'ਚ ਰਹੋ, ਉਹਦੇ ਪਿਆਰ 'ਚ ਰਹੋ, ਨਿਮਰਤਾ 'ਚ ਰਹੋ, ਉਹਨੂੰ ਹਰ ਜਗ੍ਹਾ ਮਹਿਸੂਸ ਕਰੋ ਤੇ ਉਹਦੀ ਸ਼ਕਤੀ ਨੂੰ ਮੰਨੋ ਵੀ ਉਹ ਕੁਝ ਵੀ ਕਰ ਸਕਦਾ ਹੈ। ਕਦੇ ਉਹਨੂੰ ਭੁੱਲੋ ਨਾ। ਪਰ ਬੰਦਾ ਕੀ ਕਰਦਾ ਹੈ? ਥੋੜ੍ਹੀ ਮੋਟੀ ਤਾਕਤ ਲੈ ਕੇ, ਪਦਾਰਥ ਲੈ ਕੇ, ਦਾਤਾਂ ਲੈ ਕੇ, ਸ਼ਕਤੀ ਪਾ ਕੇ ਉਹਨੂੰ ਭੁੱਲ ਜਾਂਦਾ ਹੈ। ਪਰ ਕਦੇ ਬਾਜਾਂ ਵਾਲੇ ਦੇ ਬਚਨ ਪੜ੍ਹੋ, ਐਡੀ ਵੱਡੀ ਤਾਕਤ ਦੇ ਮਾਲਕ ਹੋਣ, ਉਹ ਫਿਰ ਵੀ ਰੱਬ ਨੂੰ ਕਹਿਣ ਤੂੰ ਮੇਰੀ ਰੱਖਿਆ ਕਰ, ਹਮਰੀ ਕਰੋ। ਰੋਜ਼ ਹੀ ਪੜ੍ਹਦੇ ਹਾਂ ਨਾ ਆਪਾਂ ਚੌਪਈ, ਕੀ ਹੈ ਇਹਦੇ ਵਿੱਚ? ਚੌਪਈ ਦੇ ਵਿੱਚ ਕੀ ਹੈ? ਚੌਪਈ ਵਿੱਚ ਜੋ ਚੀਜ਼ਾਂ ਨੇ, ਆਪਣਾ ਬਲ ਛੱਡਣਾ ਤੇ ਰੱਬ ਦਾ ਬਲ ਮੰਗਣਾ, ਬਸ ਗੱਲ ਇੰਨੀ ਹੈ। ਹੁਣ ਸਾਡੀ ਸਮਰੱਥਾ ਗੁਰੂ ਗੋਬਿੰਦ ਸਿੰਘ ਤੋਂ ਵੱਡੀ ਨਹੀਂ ਹੋ ਸਕਦੀ, ਪਰ ਉਹ ਰੱਬ ਨੂੰ ਕਹਿੰਦੇ ਨੇ ਤੂੰ ਮੇਰੀ ਰੱਖਿਆ ਕਰ, ਤੂੰ ਮੇਰੇ ਸਿਰ ਤੇ ਹੱਥ ਰੱਖ, ਤੂੰ ਮੇਰੀ ਰਾਖੀ ਕਰ, ਤੂੰ ਮੈਨੂੰ ਬਚਾ, ਮੇਰੇ ਪੱਲੇ ਕੁਝ ਨਹੀਂ ਆ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਤਬ ਚਰਨਨ, ਆਪਣਾ ਜਾਣ ਕਰੋ ਪ੍ਰਤਪਾਰਾ। ਸੋ ਜਦੋਂ ਵੀ ਬਾਣੀ ਚ ਤਾਕਤ ਦਾ ਜ਼ਿਕਰ ਆਊਗਾ, ਮਹਾਰਾਜ ਕਹਿੰਦੇ ਕਿ ਉਹ ਵੱਡੀ ਤਾਕਤ ਨਾਲ ਜੁੜਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ, ਹਰ ਸੱਜਣ ਦਾਵਣ ਲੱਗਿਆ ਕਿਸੇ ਨ ਦੇਈ ਬੰਨ। ਜੇ ਤੂੰ ਇਹਦੇ ਦਰ ਤੇ ਬੈਠੇਗਾ ਨਾ, ਇਹ ਤੈਨੂੰ ਕਿਸੇ ਦੂਜੇ ਦਰ ਦਾ ਮੁਥਾਜ ਨਹੀਂ ਹੋਣ ਦਊਗਾ। ਅਟਲ ਸਚਾਈ ਹੈ। ਜੇ ਇਹਦੇ ਨਾਲ ਜੁੜ ਜਾਏਗਾ, ਇਹ ਤੈਨੂੰ ਕਿਸੇ ਦੇ ਦਰ ਤੇ ਹੱਥ ਫੈਲਾਉਣ ਨਹੀਂ ਦਊਗਾ। ਪਰ ਤੂੰ ਭਰੋਸਾ ਰੱਖ ਕੇ ਆ, ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਵਿੰਦ ਦਾਸ ਤੁਹਾਰ। ਗੁਰੂ ਕਿਰਪਾ ਕਰੇ। ਐਨੀਆਂ ਬੇਨਤੀਆਂ ਪ੍ਰਵਾਨ। ਅਗਣਤ ਅਪਾਰ ਅਲਖ ਨਿਰੰਜਨ, ਜਿਹ ਸਭ ਜਗ ਭਰਮਾਇਓ। ਸਗਲ ਭਰਮ ਤਜ ਨਾਨਕ ਪ੍ਰਾਣੀ, ਚਰਨ ਤਾਹੇ ਚਿਤ ਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ।